ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੁਲਦੀਪ ਸਿੰਘ ਆ ਜੀ।
ਠੀਕ ਹੋ ਜੀ। ਬਾਈ ਆਪਣੇ ਘਰ ਆਉਣ ਤੇ ਐਡਰੈਸ ਕੀ ਹੈ ਜੀ ਆਪਣਾ?
ਕੋਠੇ ਵਾਲਾ ਕੱਚਾ ਰਾਹ ਜੀ, ਪਿੰਡ ਸੁਖਾਨੰਦ।
ਠੀਕ ਹੈ। ਤੇ ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਪੂਰਾ ਵਧੀਆ ਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ ਜੀ?
ਇੱਕ ਤਾਂ ਜੀ, ਦੋ ਤਾਂ ਸ਼ਾਮ ਨੂੰ ਹੀ ਹੋ ਗਏ ਸੀ।
ਠੀਕ ਹੋ ਜੀ।
ਹਾਂਜੀ, ਦੋ ਆ ਜੀ।
ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ? ਦੋ ਨਗ ਵਿਕਾਊ।
ਹਾਂਜੀ, ਇਹ ਪਹਿਲੇ ਸੂਏ ਸੂਈ ਵੀ ਆ ਜੀ।
ਦੱਸੋ ਜੀ, ਕੀ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ? ਠੀਕ ਹੋ ਜੀ।
ਇਸ ਟਾਈਮ ਇਹ ਦੁੱਧੋਂ ਹਟੀ ਵੀ ਹੈ।
ਦੁੱਧੋਂ ਹਟੀ ਵੀ ਹੈ।
ਹਾਂਜੀ, ਥਣ ਵਧੀਆ ਪਾਸ ਹੁੰਦੀ ਹੈ ਤੇ 7.5 ਮਹੀਨੇ ਦੀ ਗੱਭਣ ਆਈ ਹੈ।
ਠੀਕ ਹੋ ਜੀ। ਥਣ ਚੈੱਕ ਕਰਾ ਜੂ?
ਹਾਂਜੀ ਹਾਂ, ਪੂਰਾ ਵਧੀਆ। ਐਂ ਤਾਂ ਕਿਲੋ 1.5 ਕਿਲੋ ਚੋਣੇ ਵੀ ਇਹ ਤੀਜੇ ਕੁ ਡੰਗ ਚੌਥੇ ਡੰਗ।
ਠੀਕ ਹੋ ਜੀ।
ਹਾਂਜੀ ਹਾਂਜੀ, ਚੈੱਕ ਕਰਵਾਈ ਵੀ ਹੈ, ਟੀਕਾ ਲਵਾਇਆ ਵਾ, ਅੱਜ ਹੀ ਚੈੱਕ ਕਰਾਈ ਹੈ।
ਤੇ 7.5 ਮਹੀਨੇ ਦੀ ਗੱਭਣ ਆ ਜੀ। ਚੈੱਕ ਪਾਸ ਆਪਣੇ ਵੱਲੋਂ।
ਹਾਂਜੀ ਹਾਂ, ਗਾਰੰਟੀ ਹੈ ਸਾਡੀ ਉਸ ਗੱਲ।
ਠੀਕ ਹੋ ਜੀ। ਬਾਈ ਵੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਆ, ਰੰਗ ਰੂਪ ਦੀ ਸ਼ਾਨਦਾਰ ਆ, ਬਾਡੀ ਬਣਤਰ ਦੀ ਚੰਗੀ ਆ। ਕੱਢ ਲਓ ਬਾਹਰ ਜੀ। ਕ੍ਰੋਸ ਬਰੀਡ ਦੀ ਵੈੜ ਆ ਵੀਰੇ। ਤੋਰਾ ਤੁਸੀਂ ਵੇਖ ਸਕਦੇ ਹੋ, 7.5 ਮਹੀਨਿਆਂ ਦੀ ਗੱਭਣ ਆ। ਆ ਜਾਓ ਬਾਈ ਜੀ। ਤੋਰਾ ਤੁਸੀਂ ਵੇਖ ਸਕਦੇ ਹੋ ਬਾਈ, ਪਿੱਠ ਪੁੜੇ ਦੀ ਚੰਗੀ ਆ, ਥੱਲੋਂ ਬਹੁਤ ਸਾਫ ਆ ਵੀਰੇ ਵੈੜ। ਤੇ ਬਾਈ ਕੀ ਆ ਕੰਪੈਸਿਟੀ ਦੁੱਧ ਦੀ?
ਦੁੱਧ ਬਾਈ ਜਿਹਨਾਂ ਤੋਂ ਲਿਆਂਦੀ ਹੈ ਜੀ, ਉਹਨਾਂ ਨੇ ਦੱਸਿਆ ਵੀ ਜਾਣੀ ਕਿ 15 ਕੁ ਲੀਟਰ ਅਸੀਂ ਚੋਇਆ ਹੈਗਾ ਪਹਿਲੇ ਸੂਏ।
ਮਾਲਕਾਂ ਦੇ ਦੱਸਣ ਦੇ ਮੁਤਾਬਕ ਹੈ।
ਹਾਂਜੀ ਹਾਂ, ਹੁਣ ਇਹਨੇ ਦੂਜੇ ਸੂਏ ਸੂਣਾ ਜੀ।
ਠੀਕ ਹੋ ਜੀ। ਤੇ ਆਪਣਾ ਕੀ ਡਿਮਾਂਡ ਕਰਦੇ ਵੀਰ ਆਪਾਂ ਇਹਦੀ?
ਹਾਂ, ਇਹਦਾ ਜੀ 28,000 ਰੁਪਈਆ ਦੇਣ ਲੈਣਾ ਜੀ।
ਠੀਕ ਹੋ ਜੀ, 28,000 ਰੁਪਇਆ ਬਾਈ ਡਿਮਾਂਡ ਕਰਦੇ ਆ। ਮੌਕੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ, ਕੀ ਨਗ ਦੀ ਕੀ ਡਿਟੇਲ ਹੈ ਜੀ?
ਇਹ ਵੈੜ ਜੀ 4 ਮਹੀਨੇ ਸੂਈ ਵੀ ਹੈ।
4 ਮਹੀਨਿਆਂ ਦੀ ਸੂਈ ਹੈ ਜੀ।
ਹਾਂਜੀ, 10 ਕਿਲੋ ਦੁੱਧ ਮਿਣ ਕੇ ਦੇਵਾਂ, ਦੁੱਧ 11 ਕਿਲੋ ਹੈ ਥੱਲੇ।
ਠੀਕ ਹੋ ਜੀ। ਕਿਹੜੇ ਸੂਏ ਸੂਈ ਹੋਈ ਹੈ ਜੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ ਜੀ?
ਸੂਈ ਨੂੰ 4 ਮਹੀਨੇ ਹੋਈ।
ਆਪਾਂ ਟੀਕਾ ਟੂਕਾ ਕੋਈ ਸੀਮਨ ਰਖਾਇਆ?
ਨਹੀਂ ਭਰਾਇਆ ਨਹੀਂ ਜੀ ਅਸੀਂ।
ਕੋਈ ਵੀ ਟੀਕਾ ਨਹੀਂ ਭਰਾਇਆ ਬਾਈ।
ਹਾਂ,
10 ਕਿਲੋ ਦੁੱਧ ਦੀ ਗਾਰੰਟੀ ਹੈ।
ਆਪਣੇ ਕੋਲ ਤਾਂ ਆਈ ਨੂੰ ਥੋੜੇ ਦਿਨ ਹੋਏ ਆ ਜੀ।
ਠੀਕ ਹੋ ਜੀ। 10 ਲੀਟਰ ਦੁੱਧ ਦੀ ਗਾਰੰਟੀ। ਹਵਾਨਾ ਦੇਖ ਸਕਦੇ ਹੋ, ਸ਼ਾਨਦਾਰ ਆ। ਕੱਢ ਲਓ ਬਾਹਰ ਜੀ। ਪਿੱਠ ਪੁੱਠ ਦੀ ਚੰਗੀ ਵੈੜ ਆ ਬਾਈ, ਸੋਹਣਾ ਹਵਾਨਾ ਬਾਈ। ਤੋਰਾ ਤੁਸੀਂ ਦੇਖ ਸਕਦੇ ਹੋ, ਚੰਗਾ ਤੋਰਾ। ਆ ਜਾਓ ਬਾਈ ਜੀ। 4 ਮਹੀਨੇ ਹੋ ਗਏ ਵੀਰੇ ਸੂਈ ਨੂੰ, ਦੂਜਾ ਸੂਆ ਸੂਈ ਹੋਈ ਹੈ ਵੈੜ। ਤੋਕੜ ਕਹਿ ਕੇ ਵੇਚ ਰਹੇ ਬਾਈ। ਕੋਈ ਟੀਕਾ ਨਹੀਂ ਭਰਾਇਆ ਹੋਇਆ ਵੀਰੇ, ਕੁਛ ਨਹੀਂ ਭਰਾਇਆ ਹੋਇਆ। ਤੇ 10 ਲੀਟਰ ਦੁੱਧ ਦੀ ਗਾਰੰਟੀ ਹੈ।
ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਚਵਾਈ ਚ ਕਿਵੇਂ ਬਾਈ ਜੀ ਵੈੜ?
ਪੂਰੀ ਪੋਲੀ ਹੈ ਜੀ ਇਹ। ਜਿੰਨੀ ਵੀ ਕਹਿ ਦਈਏ ਉਹਨੂੰ ਵੀ।
ਠੀਕ ਹੋ ਜੀ। ਠੀਕ ਹੋ ਬਾਈ ਜੀ।
ਸੀਲ ਪੂਰੀ ਹੈਗੀ, ਐਨ ਕੋਈ ਡੱਕਾ ਨੂੰ।
ਕੀ ਡਿਮਾਂਡ ਰੱਖੀ ਹੈ ਜੀ ਆਪਾਂ ਇਹਦੀ?
ਡਿਮਾਂਡ ਇਹਦਾ 27,000 ਰੁਪਈਆ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ, ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94171 ਜੀ।
ਹਾਂਜੀ।
10523 ਜੀ।
ਇੱਕ ਵਾਰ ਫਿਰ ਬੋਲ ਦਿਓ ਜੀ।
94171 ਜੀ।
ਹਾਂਜੀ।
10523 ਜੀ।
ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹਨਾਂ ਦੋਨਾਂ ਵੈੜਾਂ ਵਿੱਚੋਂ ਕੋਈ ਵੈੜ ਚੰਗੀ ਲੱਗਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।